ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਆਈ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ। ਅੱਜ ਦੇ ਇਸ ਸ਼ੋਅ ਦੀ ਸ਼ੁਰੂਆਤ ਕਰਾਂਗੇ Karan Aujla ਤੋਂ। Karan Aujla ਦੀ ਫੈਨ ਫੋਲੋਇੰਗ ਜਿਸ ਕਦਰ ਇਸ ਭਾਰਤ ਦੇ ਵਿੱਚ ਹੈ, ਉਸੇ ਤਰ੍ਹਾਂ ਦੇ ਨਾਲ ਪੂਰੇ ਵਿਸ਼ਵ ਭਰ ਦੇ ਵਿੱਚ ਕਹਿ ਸਕਦੇ ਹਾਂ ਕਿ Karan Aujla ਦੇ ਵੱਲੋਂ ਆਪਣੀ ਗਾਇਕੀ ਦਾ ਲੋਹਾ ਜ਼ਰੂਰ ਮਨਵਾਇਆ ਗਿਆ। ਤੇ ਇਸ ਦੇ ਵਿਚਕਾਰ Karan Aujla ਦੀ ਇੱਕ ਫੈਨ, ਜੋ ਕਿ ਇੱਕ ਮਸ਼ਹੂਰ ਆਰਟ ਮੇਕਰ ਹੈ, ਉਹਨਾਂ ਦੇ ਵੱਲੋਂ ਖੂਬਸੂਰਤ ਪੇਂਟਿੰਗਸ ਜਿਹੜੀਆਂ ਨੇ ਉਹ ਡਿਜ਼ਾਈਨ ਕੀਤੀਆਂ ਗਈਆਂ ਤੇ ਇੱਕ ਖਾਸ ਮੌਕਾ ਮਿਲਿਆ ਹੈ Karan Aujla ਨੂੰ ਪੇਂਟ ਕਰਨ ਦਾ। ਸੋ ਬਹੁਤ ਖੂਬਸੂਰਤ ਗਿਫਟ ਜਿਹੜਾ ਹੈ ਉਹ Karan Aujla ਦੇ ਵੱਲੋਂ ਆਪਣੀ ਸਟੋਰੀ ਦੇ ਵਿੱਚ ਇਸ ਆਪਣੀ ਆਰਟ ਮੇਕਰ ਫੈਨ ਦੇ ਵੱਲੋਂ ਦਿੱਤਾ ਗਿਆ, ਜਿਹੜਾ ਉਹ ਸਾਂਝਾ ਕੀਤਾ ਗਿਆ। ਤੇ ਇਸ ਦੇ ਵਿਚਕਾਰ ਪਵ ਆਰਟਸ ਦੇ ਵੱਲੋਂ ਇਹ ਖੂਬਸੂਰਤ ਪੇਂਟਿੰਗਸ ਜਿਹੜੀਆਂ ਨੇ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਉਸ Karan Aujla ਦੇ ਮਦਰ ਫਾਦਰ ਦੀ ਪੇਂਟਿੰਗ ਹੈ, ਇਸ ਦੇ ਵਿਚਕਾਰ Karan Aujla ਤੇ ਉਹਨਾਂ ਦੀ ਪਤਨੀ Palak Aujla ਦੀ ਤਸਵੀਰਾਂ ਨੇ ਤੇ ਨਾਲ ਹੀ ਖੂਬਸੂਰਤ ਲక్ష్ਮੀ ਮਾਤਾ ਦੀ ਤਸਵੀਰ ਜਿਹੜੀ ਹੈ ਉਹ ਜ਼ਰੂਰ ਇਹਨਾਂ ਪੇਂਟਿੰਗਸ ਦੇ ਵਿੱਚ ਦਿਖਾਈ ਦਿੱਤੀ ਹੈ। ਤੇ ਇਸ ਦੇ ਵਿਚਕਾਰ Karan Aujla ਕਿਸ ਕਦਰ ਇਸ ਆਰਟ ਮੇਕਰ ਦੇ ਦੀਵਾਨੇ ਹੋਏ ਨੇ, ਇੱਕ ਵੀਡੀਓ ਜਿਹੜੀ ਹੈ ਸਾਫ਼ ਤੌਰ ਤੇ ਦਿਸਦੀ ਸਾਨੂੰ ਜ਼ਰੂਰ ਨਜ਼ਰ ਆ ਰਹੀ ਹੈ। ਤੇ ਇਸ ਦੇ ਵਿਚਕਾਰ ਉਹਨਾਂ ਨੇ ਖਾਸ ਤੌਰ ਤੇ ਇਸ ਆਰਟ ਮੇਕਰ ਦੀ ਆਪਣੀ ਪਤਨੀ Palak Aujla ਦੇ ਨਾਲ ਵੀਡੀਓ ਕਾਲ ਤੇ ਵੀ ਗੱਲ ਕਰਵਾਈ ਹੈ। ਤਾਂ ਵੀਡੀਓ ਕਾਲ ਤੇ ਗੱਲ ਕਰਦੇ ਹੋਏ ਜਿਹੜਾ ਪਵ ਆਰਟਸ ਦੇ ਵੱਲੋਂ ਇਹ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੰਨੇ ਲੰਬੇ ਸਮੇਂ ਦਾ ਇੰਤਜ਼ਾਰ ਆਖਿਰਕਾਰ ਉਹਨਾਂ ਦਾ ਖਤਮ ਹੋਇਆ ਤੇ Karan Aujla ਨੂੰ ਇੱਕ ਖੂਬਸੂਰਤ ਗਿਫਟ ਜਿਹੜਾ ਪੇਂਟ ਕਰਨ ਦਾ ਮੌਕਾ ਮਿਲਿਆ ਤੇ ਇਸ ਦੀ ਸਰਾਹਨਾ ਜਿਹੜੀ ਹੈ ਖੁਦ Karan Aujla ਤੇ Palak Aujla ਦੋਵਾਂ ਦੇ ਵੱਲੋਂ ਕੀਤੀ ਗਈ ਹੈ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ video.
I wish I could meet you though.
She said, I wish I could meet you, but tell her you're coming soon.
Done.
Yeah.
I sent you a sculpture. It's of Lakshmi Mata, so it's very lucky.
Yeah, she hold on.
So like that's a gift from my side to you. You can place her on your table. And please suppose me. Thank you so much. You're welcome. You're welcome.
Sick, right? Okay, we'll call you after. Yeah?
ਮੇਰੀ ਜ਼ਮੀਨ ਹੈ ਗਰਾਰੀ ਤਾਂ ਫਸਾਓ, ਕਹਾਣੀ ਹਜੇ ਮੁੱਕੀ ਨਹੀਂ। ਸੋ ਓਏ ਭੋਲੇ ਓਏ ਟੂ ਫਾਈਨਲੀ ਜਿਹੜੀ ਹੈ ਉਹ ਸਿਨੇਮਾ ਘਰਾਂ ਦੇ ਵਿੱਚ ਉਸ ਦੇ ਸੀਕੁਅਲ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਇਹ ਫਿਲਮ ਜਿਹੜੀ ਹੈ ਦੋ ਹਜ਼ਾਰ ਛੱਬੀ ਦੇ ਜੂਨ ਮਹੀਨੇ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਜਿਸ ਦੀ ਜਾਣਕਾਰੀ ਖੁਦ ਜਗਜੀਤ ਸੰਧੂ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਤੇ ਉੱਥੇ ਇਹ ਜ਼ਰੂਰ ਦੱਸ ਦਈਏ ਕਿ ਇਸ ਦੇ ਪਹਿਲੇ ਭਾਗ ਨੂੰ ਖੂਬ ਪਿਆਰ ਮਿਲਿਆ ਤੇ ਉੱਥੇ ਹੀ ਇਹ ਫਿਲਮ ਜਿਹੜੀ ਹੈ ਕਿਤੇ ਨਾ ਕਿਤੇ ਕਿਸਾਨਾਂ ਦੇ ਬਾਰੇ ਜ਼ਰੂਰ ਦਰਸਾਉਂਦੀ ਹੋਈ ਨਜ਼ਰ ਆਈ ਸੀ, ਕਿਸ ਕਦਰ ਦੇ ਨਾਲ ਇੱਕ ਕਿਸੇ ਦੀ ਜ਼ਮੀਨ ਹੁੰਦੀ ਹੈ ਤੇ ਕੋਈ ਉਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਕੁਝ ਇਸ ਤਰ੍ਹਾਂ ਦੇ ਨਾਲ ਇੱਕ ਚੰਗੇ ਸੁਨੇਹੇ ਦੇ ਨਾਲ ਕਹਿ ਸਕਦੇ ਹਾਂ ਕਿ ਇਸ ਫਿਲਮ ਨੂੰ ਬਣਾਇਆ ਗਿਆ ਸੀ ਤੇ ਖੂਬ ਐਂਟਰਟੇਨਮੈਂਟ ਜਿਹੜਾ ਉਹ ਜਗਜੀਤ ਸੰਧੂ ਦੇ ਵੱਲੋਂ ਭੋਲਾ ਬਣ ਕੇ ਕੀਤਾ ਗਿਆ। ਜਿੱਥੇ ਇੱਕ ਪਾਸੇ ਇਸ ਫਿਲਮ ਦੇ ਵਿੱਚ ਐਂਟਰਟੇਨਮੈਂਟ ਦੇਖਿਆ ਗਿਆ ਤਾਂ ਖੂਬਸੂਰਤ ਸੁਨੇਹਾ ਜਿਹੜਾ ਉਹ ਜ਼ਰੂਰ ਸਾਰੇ ਸਾਹਮਣੇ ਜ਼ਰੂਰ ਪੇਸ਼ ਕੀਤਾ ਗਿਆ ਸੀ। ਪਰ ਇਸੇ ਦੇ ਵਿਚਕਾਰ ਉਹਨਾਂ ਨੇ ਇਸ ਫਿਲਮ ਦੇ ਸੀਕੁਅਲ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਹਾਲਾਂਕਿ ਇਹ ਤਾਂ ਸ਼ੋਰਿਟੀ ਹੋਣ ਵਾਲੀ ਹੈ ਕਿ ਪਹਿਲੇ ਹੀ ਭਾਗ ਨੂੰ ਜਿਹੜਾ ਉਹ ਅੱਗੇ ਖਿੱਚਿਆ ਜਾਵੇਗਾ, ਕਿਉਂਕਿ ਮੇਰੀ ਜ਼ਮੀਨ ਹੈ ਗਰਾਰੀ ਤਾਂ ਫਸਾਊਂ, ਇੱਕ ਵਾਰ ਫਿਰ ਤੋਂ ਇਹ ਕੈਪਸ਼ਨ ਕਹਿ ਸਕਦੇ ਹਾਂ ਕਿ ਇਸ ਫਿਲਮ ਦੇ ਨਾਲ ਜੁੜਿਆ ਹੋਇਆ ਜ਼ਰੂਰ ਨਜ਼ਰ ਆਇਆ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਫਿਲਮ ਦੇ ਵਿੱਚ ਵੀ ਹੁਣ ਕਿਤੇ ਨਾ ਕਿਤੇ ਜ਼ਮੀਨਾਂ ਦੀ ਗੱਲ ਜ਼ਰੂਰ ਹੋਵੇਗੀ ਕਿ ਕਬਜ਼ਾ ਜਿਹੜਾ ਲੋਕਾਂ ਦੇ ਵੱਲੋਂ ਕੀਤਾ ਜਾਂਦਾ ਹੈ ਜਾਂ ਕਿਸ ਕਦਰ ਇੱਕ ਸ਼ਖਸ ਜਿਹੜਾ ਉਸ ਖੁਦ ਜ਼ਮੀਨ ਦਾ ਮਾਲਕ ਹੈ ਕਿਸ ਤਰ੍ਹਾਂ ਦੇ ਨਾਲ ਜ਼ੱਦੋ ਜ਼ਹਿਦ ਦੇ ਵਿੱਚ ਫਸਿਆ ਹੁੰਦਾ। ਬੇਸ਼ੱਕ ਉਸ ਦੀ ਆਪਣੀ ਜ਼ਮੀਨ ਹੁੰਦੀ ਹੈ, ਪਰ ਇਸ ਦੇ ਬਾਵਜੂਦ ਜਿਹੜਾ ਕਬਜ਼ਾ ਜਿਨ੍ਹਾਂ ਦੇ ਵੱਲੋਂ ਧਾਰਕਾਂ ਦੇ ਵੱਲੋਂ ਉਹਨਾਂ ਦੇ ਥੱਲੇ ਦੱਬਦਾ ਹੋਇਆ ਜ਼ਰੂਰ ਨਜ਼ਰ ਆਉਂਦਾ। ਚੰਗੇ ਸੁਨੇਹੇ ਦੇ ਨਾਲ ਜਗਜੀਤ ਸੰਧੂ ਦੇ ਵੱਲੋਂ ਆਪਣੀ ਇਸ ਅਪਕਮਿੰਗ ਮੂਵੀ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਸੋ ਇਸੇ ਦੇ ਵਿਚਕਾਰ ਇਹ ਜ਼ਰੂਰ ਦੱਸ ਦਈਏ ਕਿ ਜਗਜੀਤ ਸੰਧੂ ਦੀ upcoming Mister and Missus ਚਾਰ ਸੌ ਵੀਹ ਅਗੇਨ ਫਿਲਮ ਵੀ ਆ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਕੁੜੀ ਦੇ ਰੂਪ ਦੇ ਵਿੱਚ ਵੀ ਸਾਨੂੰ ਸਾਰਿਆਂ ਨੂੰ ਜ਼ਰੂਰ ਹਸਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਨੇ। ਸਾਲ ਦੋ ਹਜ਼ਾਰ ਛੱਬੀ Amrinder Gill ਦੇ ਫੈਨਸ ਲਈ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ Amrinder Gill ਦੀਆਂ ਚਾਰ ਫਿਲਮਾਂ ਇਸ ਸਾਲ ਦੇ ਵਿੱਚ ਰਿਲੀਜ਼ ਹੋਣਗੀਆਂ। ਹਾਲਾਂਕਿ ਇੱਕ ਲਿਸਟ ਜਿਹੜੀ ਹੈ ਉਹ ਰਿਦਮ ਬॉयਜ਼ ਐਂਟਰਟੇਨਮੈਂਟ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਤਾਂ ਜ਼ਰਾ ਦੱਸ ਦਈਏ ਕਿ ਰਿਦਮ ਬॉयਜ਼ ਜਿਹੜਾ ਹੈ ਉਹ Amrinder Gill ਦਾ ਐਂਟਰਟੇਨਮੈਂਟ ਜਾਂ ਪ੍ਰੋਡਕਸ਼ਨ ਹਾਊਸ ਹੈ, ਜੋ ਕਿ ਖਾਸ ਤੌਰ ਤੇ Amrinder Gill ਦੀਆਂ ਫਿਲਮਾਂ ਬਣਾਉਂਦਾ ਹੈ। ਤੇ ਇਸੇ ਦੇ ਵਿਚਕਾਰ ਉਹਨਾਂ ਨੇ ਜਾਣਕਾਰੀ Amrinder Gill ਦੇ ਫੈਨਸ ਦੇ ਨਾਲ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਗਈ ਹੈ ਕਿ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ Amrinder Gill ਚਾਰ ਫਿਲਮਾਂ ਲੈ ਕੇ ਆ ਰਹੇ ਨੇ। ਹਾਲਾਂਕਿ ਡੇਟਸ ਜਿਹੜੀਆਂ ਨੇ ਉਹ ਇਸ ਪੋਸਟਰ ਦੇ ਵਿੱਚ ਜ਼ਰੂਰ ਦੱਸੀਆਂ ਗਈਆਂ ਨੇ, ਇੱਕ ਮਈ ਦੇ ਵਿੱਚ ਰਿਲੀਜ਼ ਹੋਵੇਗੀ, ਬਾਕੀ ਜਿਹੜੀਆਂ ਫਿਲਮਾਂ ਨੇ ਉਹ ਕੁਝ ਇੱਕ ਗੈਪ ਦੇ ਵਿੱਚ ਕਹਿ ਸਕਦੇ ਹਾਂ ਕਿ ਰਿਲੀਜ਼ ਜ਼ਰੂਰ ਕੀਤੀਆਂ ਜਾਣੀਆਂ ਨੇ। ਤੇ ਇਸ ਦੇ ਵਿਚਕਾਰ ਇਹ ਜ਼ਰੂਰ ਦੱਸ ਦਈਏ ਕਿ Amrinder Gill ਦੀ ਇਸ ਤੋਂ ਪਹਿਲਾਂ ਫਿਲਮ ਰਿਲੀਜ਼ ਹੋਈ ਸੀ ਮਿੱਤਰਾਂ ਦਾ ਚੱਲਿਆ ਟਰੱਕ ਨੀ, ਜਿਸ ਦੇ ਵਿੱਚ ਉਹ ਸੁਨੰਦਾ ਸ਼ਰਮਾ ਦੇ ਆਪੋਜ਼ਿਟ ਨਜ਼ਰ ਆਏ ਸੀ। ਹਾਲਾਂਕਿ ਇਸ ਫਿਲਮ ਨੂੰ ਜਿਹੜਾ ਢੇਰ ਸਾਰਾ ਪਿਆਰ ਜ਼ਰੂਰ ਮਿਲਿਆ ਸੀ, ਪਰ ਇਸ ਦੇ ਵਿਚਕਾਰ Amrinder Gill ਦੇ ਵੱਲੋਂ ਆਪਣੀ ਅਗਲੀ ਫਿਲਮ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਤੇ ਇਸ ਦੇ ਵਿਚਕਾਰ ਹੁਣ ਗੱਲ ਕਰ ਲੈਂਦੇ ਹਾਂ Amrinder Gill ਦੇ ਦੋਵੇਂ ਪੁੱਤਾਂ ਦੀ, ਅਰਮਾਨ ਅਤੇ ਅਰਨਾਜ਼ ਗਿੱਲ ਦੀ। ਤਾਂ ਬੈਕ ਟੂ ਬੈਕ ਇਹਨਾਂ ਦੇ ਵੱਲੋਂ ਆਪਣੀਆਂ ਨਵੀਆਂ ਈਪੀਜ਼ ਲਿਆਈਆਂ ਜਾ ਰਹੀਆਂ ਨੇ, ਪਰ ਇਸੇ ਦੇ ਵਿਚਕਾਰ ਉਹਨਾਂ ਨੇ ਇੱਕ ਹੋਰ ਖੁਸ਼ਖਬਰੀ ਜਿੱਥੇ ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਹੈ, ਉੱਥੇ ਹੀ Amrinder Gill ਦੇ ਫੈਨਸ ਦੇ ਨਾਲ ਵੀ ਜ਼ਰੂਰ ਸਾਂਝੀ ਕੀਤੀ ਹੈ, ਕਿਉਂਕਿ ਪਹਿਲੀ ਈਪੀ ਜਦੋਂ ਇਹਨਾਂ ਦੋਵਾਂ ਦੀ ਰਿਲੀਜ਼ ਹੋਈ ਸੀ ਸਾਰਿਆਂ ਨੂੰ ਇਹ ਜ਼ਰੂਰ ਉਮੀਦ ਸੀ ਕਿ Amrinder Gill ਹੋ ਸਕਦਾ ਹੈ ਕਿ ਆਪਣੇ ਪੁੱਤਾਂ ਨੂੰ ਸਪੋਰਟ ਜ਼ਰੂਰ ਕਰਨ, ਪਰ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੌਇਸ ਆਪਣੀ ਜਾਂ ਬੈਕਗ੍ਰਾਉਂਡ ਮਿਊਜ਼ਿਕ ਕਹਿ ਸਕਦੇ ਹਾਂ ਕਿ ਆਪਣੇ ਪੁੱਤਾਂ ਨੂੰ ਨਹੀਂ ਦਿੱਤਾ। ਤੇ ਇਸੇ ਦੇ ਵਿਚਕਾਰ ਹੁਣ ਉਹਨਾਂ ਨੇ ਸਾਰਿਆਂ ਦੇ ਨਾਲ ਖੁਸ਼ਖਬਰੀ ਸਾਂਝੀ ਕੀਤੀ ਹੈ। ਇਸ ਈਪੀ ਦੇ ਵਿੱਚ ਜਿਹੜੀ ਉਹਨਾਂ ਦੀ ਅਪਕਮਿੰਗ ਆਉਣ ਵਾਲੀ ਹੈ ਉਹਦੇ ਵਿੱਚ ਦਸ ਗੀਤ ਹੋਣਗੇ, ਦਸ ਦੇ ਵਿੱਚੋਂ ਇੱਕ ਗੀਤ ਅਜਿਹਾ ਹੋਵੇਗਾ ਜਿਸ ਦੇ ਵਿੱਚ Amrinder Gill ਦੀ ਆਵਾਜ਼ ਵੀ ਸਾਰਿਆਂ ਨੂੰ ਜ਼ਰੂਰ ਸੁਣਨ ਨੂੰ ਮਿਲੇਗੀ। ਤੇ ਇਸ ਈਪੀ ਦੇ ਦਸ ਗੀਤਾਂ ਦੇ ਵਿੱਚੋਂ ਜਿਹੜਾ ਇੱਕ ਗੀਤ ਹੈ ਵਾਈ, ਉਹ ਕੁਝ ਹੀ ਦਿਨਾਂ ਦੇ ਵਿੱਚ ਰਿਲੀਜ਼ ਕੀਤਾ ਜਾਣਾ ਹੈ, ਜਿਸ ਦੀ ਤਿਆਰੀਆਂ ਜਿਹੜੀਆਂ ਨੇ ਅਰਮਾਨ ਅਤੇ ਅਰਨਾਜ਼ ਦੋਵਾਂ ਦੇ ਵੱਲੋਂ ਜ਼ੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਤੇ ਇਸ ਦੇ ਵਿਚਕਾਰ ਉਹਨਾਂ ਨੇ ਖੂਬਸੂਰਤ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਜ਼ਰੂਰ ਕੀਤੀ ਹੈ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ ਵੀਡੀਓ।
ਮੰਨੇ ਸਾਰੇ ਮੈਂ ਤੇਰੇ ਨਾ ਕਹਿਣੇ ਘੋਟਾਲੇ, ਨਾ ਪੂਰੇ ਹੋਏ ਸੁਪਨੇ ਜੋ ਰੀਝਾਂ ਨਾ ਪਾਲੇ। ਮੈਂ ਦਿਲ ਨੂੰ ਵੀ ਕੀਤਾ ਸੀ ਤੇਰੇ ਹਵਾਲੇ, ਕਿਉਂ ਨਾ ਛੱਡਿਆ ਤੂੰ ਆਪਣਾ ਗਰੂਰ? ਨੀ ਦੱਸ ਕਿਉਂ ਇਹਨਾਂ ਨੇੜੇ ਆਈ ਤੂੰ, ਜੇ ਹੋਣਾ ਸੀਗਾ ਦੂਰ। ਵਾਅਦੇ ਪੂਰੇ ਕੀਤੇ ਨਹੀਂ ਹੋ ਗਏ ਸਾਰੇ ਚੂਰ, ਦੇ ਕੇ ਸਾਨੂੰ ਦਗਾ ਕੇ ਤੂੰ ਐ ਬੇਕਸੂਰ। ਆਪਣਾ ਬਣਾ ਕੇ ਪੈਰ ਤੂੰ ਹੀ ਪਿੱਛੇ ਮੋੜ ਗਈ।
ਸਤਾਈ ਜੂਨ ਨੂੰ ਸਰਦਾਰ ਜੀ ਤਿੰਨ ਫਾਈਨਲੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਇਸ ਦੇ ਵਿਚਕਾਰ ਇਸ ਫਿਲਮ ਦਾ ਟੀਜ਼ਰ ਰਿਲੀਜ਼ ਹੋਇਆ, ਟੀਜ਼ਰ ਨੂੰ ਢੇਰ ਸਾਰਾ ਪਿਆਰ ਦਿੱਤਾ ਗਿਆ ਤੇ ਹੁਣ ਇਸ ਫਿਲਮ ਦਾ ਪਹਿਲਾ ਗੀਤ ਪਸੂੜੀਆਂ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਤੇ ਨਾਲ ਹੀ ਨੀਰੂ ਬਾਜਵਾ ਦੀ ਖੂਬਸੂਰਤ ਕੈਮਿਸਟਰੀ ਕਹਿ ਸਕਦੇ ਹਾਂ ਕਿ ਦੇਖਣ ਨੂੰ ਜ਼ਰੂਰ ਮਿਲ ਰਹੀ ਹੈ। ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਜਿੱਥੇ ਇੱਕ ਪਾਸੇ ਦਿਲਜੀਤ ਦੋਸਾਂਝ ਨੇ, ਤਾਂ ਇਸ ਗੀਤ ਦੇ ਲਿਰਿਕਸ ਲਿਖੇ ਨੇ ਹੈਪੀ ਰਾਏ ਕੋਟੀ ਨੇ। ਪੰਜਾਬੀ ਗਾਇਕ ਅਤੇ ਅਦਾਕਾਰ ਗੁਰਨਾਮ ਭੁੱਲਰ ਫਿਲਹਾਲ ਆਪਣਾ ਨਵਾਂ ਗੀਤ ਮੋਰ ਬਿਊਟੀਫੁਲ ਲੈ ਕੇ ਆਏ ਨੇ। ਸੋ ਇਸ ਗੀਤ ਦੀ ਫਿਲਹਾਲ ਆਡੀਓ ਹੀ ਰਿਲੀਜ਼ ਕੀਤੀ ਗਈ ਹੈ, ਵੀਡੀਓ ਬਣਨ ਦੇ ਵਿੱਚ ਕੁਝ ਸਮਾਂ ਲੱਗੇਗਾ। ਇਸ ਦੀ ਜਾਣਕਾਰੀ ਖੁਦ ਗੁਰਨਾਮ ਭੁੱਲਰ ਦੇ ਵੱਲੋਂ ਆਪਣੀ ਸਨੈਪਚੈਟ ਸਟੋਰੀ ਦੇ ਨਾਲ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਪਰ ਇਸੇ ਦੇ ਵਿਚਕਾਰ ਉਹਨਾਂ ਨੇ ਗੁਰਪ੍ਰੀਤ ਰੰਧਾਵਾ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਜ਼ਰੂਰ ਦੇਖਿਆ ਗਿਆ ਕਿਸ ਤਰ੍ਹਾਂ ਉਹ ਗੁਰਪ੍ਰੀਤ ਰੰਧਾਵਾ ਦੇ ਨਾਲ ਆਪਣੇ ਸ਼ੂਟ ਦੀਆਂ ਤਿਆਰੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ ਜਾਂ ਸੈੱਟ ਤੇ ਵਿਖਾਈ ਦੇ ਰਹੇ ਨੇ। ਇਸ ਦੀ ਕਿਤੇ ਨਾ ਕਿਤੇ ਜਾਣਕਾਰੀ ਗੁਰਪ੍ਰੀਤ ਰੰਧਾਵਾ ਦੇ ਵੱਲੋਂ ਵੀ ਦਿੱਤੀ ਗਈ ਹੈ ਕਿ ਜੇਕਰ ਗੁਰਨਾਮ ਕੁਝ ਜ਼ਿਆਦਾ ਬੋਲਣਗੇ ਤਾਂ ਉਹ ਸਾਰਿਆਂ ਦੇ ਨਾਲ ਜ਼ਰੂਰ ਡਿਸਕਲੋਜ਼ ਕਰ ਦੇਣਗੇ ਕਿ ਉਹ ਕਿਸ ਫਿਲਮ ਦੇ ਸ਼ੂਟ ਤੇ ਅੱਜ ਮੌਜੂਦ ਨੇ। ਸੋ ਆਓ ਵੇਖ ਲੈਂਦੇ ਹਾਂ ਹਾਸੇ ਠੱਠੇ ਵਾਲੀ ਇੱਕ ਖੂਬਸੂਰਤ ਵੀਡੀਓ।
ਠੀਕ ਹੈ ਜੀ ਸਰ, ਹੋਰ ਵਧੀਆ ਸਰ, ਤੁਸੀਂ ਦੱਸੋ ਕਿਵੇਂ ਰਿਹਾ ਤੁਹਾਡਾ ਇੰਗਲੈਂਡ ਦਾ ਟੂਰ?
ਹੋਰ ਡਾਕਟਰ ਸਾਹਿਬ ਕੀ ਕੋਈ ਨਵੀਂ ਤਾਜ਼ੀ? ਬੜੇ ਚਿਰ ਬਾਅਦ ਸਨੈਪ ਫੈਮਿਲੀ ਬੜਾ ਤੁਹਾਨੂੰ ਯਾਰ, ਇੰਗਲੈਂਡ ਤੇ ਇੰਗਲੈਂਡ ਹੀ ਹੈ ਯਾਰ।
ਪੰਜਾਬੀ ਗਾਇਕ ਅਤੇ ਅਦਾਕਾਰ ਰੌਸ਼ਨ ਪ੍ਰਿੰਸ ਜਿੱਥੇ ਇੱਕ ਪਾਸੇ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦੇ ਦਿਲਾਂ ਉੱਤੇ ਰਾਜ ਕਰਦੇ ਨੇ, ਪਰ ਇਸੇ ਦੇ ਵਿਚਕਾਰ ਉਹ ਧਾਰਮਿਕ ਗੀਤਾਂ ਦੇ ਵਿੱਚ ਵੀ ਆਪਣੇ ਕਹਿ ਸਕਦੇ ਹਾਂ ਕਿ ਜਿਹੜੇ ਭਗਤ ਨੇ ਖਾਸ ਤੌਰ ਤੇ ਧਾਰਮਿਕ ਗੀਤਾਂ ਨੂੰ ਪਸੰਦ ਕਰਦੇ ਨੇ, ਉਹਨਾਂ ਲਈ ਵੀ ਇੱਕ ਚੰਗਾ ਕਹਿ ਸਕਦੇ ਹਾਂ ਕਿ ਗਾਇਕ ਜ਼ਰੂਰ ਮੰਨੇ ਜਾਂਦੇ ਨੇ। ਪਰ ਇਸੇ ਦੇ ਵਿਚਕਾਰ ਰੌਸ਼ਨ ਪ੍ਰਿੰਸ ਦੇ ਵੱਲੋਂ ਇੱਕ ਖੂਬਸੂਰਤ ਵੀਡੀਓ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਧਾਰਮਿਕ ਗੀਤ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਵਿਖਾਈ ਦੇ ਰਹੇ ਨੇ ਪੂਰੇ ਜੋਸ਼ ਦੇ ਵਿੱਚ, ਪੂਰੀ ਆਵਾਜ਼ ਜਿਹੜੀ ਆ ਉਹਨਾਂ ਦੀ ਗੱਜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਖੂਬਸੂਰਤ ਵੀਡੀਓ ਜਿਹੜੀ ਹੈ ਸਾਰਿਆਂ ਦੇ ਨਾਲ ਸਾਂਝੀ ਜ਼ਰੂਰ ਕੀਤੀ ਹੈ ਕਿ ਜਿਨ੍ਹਾਂ ਨੇ ਉਸ ਲਾਈਵ ਸ਼ੋਅ ਦੇ ਵਿੱਚ ਰੌਸ਼ਨ ਪ੍ਰਿੰਸ ਨੂੰ ਨਹੀਂ ਸੁਣਿਆ, ਉਹ ਘਰ ਬੈਠੇ ਰੌਸ਼ਨ ਪ੍ਰਿੰਸ ਦੀ ਇਸ ਆਵਾਜ਼ ਨੂੰ ਜ਼ਰੂਰ ਸੁਣ ਕੇ ਪਸੰਦ ਕਰ ਰਹੇ ਨੇ। ਸੋ ਆਓ ਸੁਣ ਲੈਂਦੇ ਹਾਂ ਖੂਬਸੂਰਤ ਵੀਡੀਓ।
ਨਟਵਰ ਨਾਗਰ ਭਜਰ ਮਨ ਗੋਵਿੰਦਾ।
ਨਰੇਸ਼ ਕਥੂਰੀਆ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਕਪਿਲ ਸ਼ਰਮਾ ਵਿਖਾਈ ਦੇ ਰਹੇ ਨੇ, ਆਮਿਰ ਖਾਨ ਵਿਖਾਈ ਦੇ ਰਹੇ ਨੇ ਤੇ ਇਸ ਦੇ ਨਾਲ ਹੀ ਹੋਰ ਵੀ ਪੰਜਾਬੀ ਇੰਡਸਟਰੀ ਜਾਂ bollywood ਇੰਡਸਟਰੀ ਦੇ ਚੰਗੇ ਚਿਹਰੇ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇਸ ਵੀਡੀਓ ਦੇ ਵਿੱਚ ਜੇਕਰ ਕਿਸੇ ਦੀ ਆਵਾਜ਼ ਗੂੰਜ ਰਹੀ ਹੈ ਤਾਂ ਉਹ ਕਪਿਲ ਸ਼ਰਮਾ ਦੀ ਗੂੰਜ ਰਹੀ ਹੈ। ਕਪਿਲ ਸ਼ਰਮਾ ਫਾਦਰਸ ਡੇ ਦੇ ਖਾਸ ਮੌਕੇ ਉੱਤੇ ਖੂਬਸੂਰਤ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿੱਥੇ ਇੱਕ ਪਾਸੇ ਉਹ ਚੰਗੇ ਕਾਮੇਡੀਅਨ ਨੇ, ਹਰ ਤਰ੍ਹਾਂ ਲੋਕਾਂ ਦਾ ਮਨੋਰੰਜਨ ਕਰਦੇ ਨੇ, ਤੇ ਇਸੇ ਦੇ ਵਿਚਕਾਰ ਆਪਣੀ ਗਾਇਕੀ ਦੇ ਨਾਲ ਵੀ ਉਹ ਆਪਣੇ ਫੈਨਸ ਦਾ ਦਿਲ ਜ਼ਰੂਰ ਜਿੱਤਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਇੱਕ ਵੀਡੀਓ ਜਿਹੜੀ ਹੈ, ਰੈਂਡਮ ਵੀਡੀਓ ਜਿਹੜੀ ਹੈ, ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਤੇ ਫਾਦਰਸ ਡੇ ਦੇ ਖਾਸ ਮੌਕੇ ਉੱਤੇ ਟ੍ਰੈਂਡ ਕਰਦੀ ਹੋਈ ਨਜ਼ਰ ਆਈ ਹੈ। ਤਾਂ ਹੈਪੀ ਰਾਏਕੋਟੀ ਜਿੱਥੇ ਇੱਕ ਪਾਸੇ ਚੰਗੇ ਲੇਖਕ ਨੇ, ਚੰਗੀ ਕਲਮ ਦੇ ਨਾਲ ਲੋਕਾਂ ਨੂੰ ਚੰਗੇ ਸੁਨੇਹੇ ਦਿੰਦੇ ਨੇ, ਤੇ ਦੂਜੇ ਪਾਸੇ ਉਹਨਾਂ ਦੀ ਇੱਕ ਬਹੁਤ ਸੋਹਣੀ ਆਵਾਜ਼ ਵੀ ਹੈ। ਤਾਂ ਆਪਣੀ ਸੋਹਣੀ ਆਵਾਜ਼ ਦੇ ਨਾਲ ਜਾਂ ਬਾ ਕਮਾਲ ਅਤੇ ਜਾਦੂਈ ਆਵਾਜ਼ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਜ਼ਰੂਰ ਬਣਾਉਂਦੇ ਨੇ। ਇਸ ਦੇ ਵਿਚਕਾਰ ਹੈਪੀ ਰਾਏਕੋਟੀ ਦੇ ਵੱਲੋਂ ਆਪਣੀ ਖੂਬਸੂਰਤ ਆਵਾਜ਼ ਦੇ ਵਿੱਚ ਇੱਕ ਗੀਤ ਗਾਇਆ ਗਿਆ ਜੋ ਕਿ ਸਾਰਿਆਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਅਕਸਰ ਉਹਨਾਂ ਤੋਂ ਮੰਗ ਕੀਤੀ ਜਾਂਦੀ ਹੈ ਕਿ ਉਹ ਆਪਣੇ ਗੀਤ ਜਿਹੜੇ ਨੇ ਜਿੱਥੇ ਇੱਕ ਪਾਸੇ ਚੰਗੇ ਲਿਖਣ ਤਾਂ ਉੱਥੇ ਹੀ ਦੂਜੇ ਪਾਸੇ ਸਮੇਂ-ਸਮੇਂ ਤੇ ਗਾਉਂਦੇ ਜ਼ਰੂਰ ਰਹਿਣ। ਤੇ ਇਸੇ ਦੇ ਵਿਚਕਾਰ ਹੈਪੀ ਰਾਏਕੋਟੀ ਦੇ ਵੱਲੋਂ ਇੱਕ ਖੂਬਸੂਰਤ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸੋ ਆਓ ਵੇਖਦੇ ਹਾਂ ਇਹ ਵੀਡੀਓ। ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।